ਹੈਲੋ ਦੋਸਤੋ, ਫਿਰ ਤੋਂ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਆਪ ਅੱਜ ਆਪਾਂ ਫੋਮ ਵਾਲੀ ਮੋਹਰੀ ਬਣਾਉਣ ਦਾ ਬਹੁਤ ਹੀ ਸੌਖਾ ਤਰੀਕਾ ਲੈ ਕੇ ਆਏ ਹਾਂ। ਸੋ ਦੋਸਤੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਤੇ ਦੋਸਤੋ, ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ ਤੇ ਉਹ ਮੇਰੇ ਚੈਨਲ GuriFashion ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਇਸ ਤਰ੍ਹਾਂ ਦੋਸਤੋ ਫੋਮ ਵਾਲੀ ਮੋਹਰੀ ਬਣਾਉਣੀ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਦੋਸਤੋ ਆਪਾਂ ਫੋਮ ਲਵਾਂਗੇ। ਇਸ ਤੇ ਅਟੈਚ ਕਰਨ ਵਾਸਤੇ ਦੋਸਤੋ ਆਪਾਂ ਕੱਪੜਾ ਲਵਾਂਗੇ। ਫੋਮ ਦੋਸਤੋ ਆਪਣੀ ਢਾਈ ਇੰਚ ਚੌੜੀ ਹੈ ਤੇ ਕੱਪੜਾ ਆਪਾਂ ਚਾਰ ਇੰਚ ਚੌੜਾ ਲਿਆ। ਕੱਪੜੇ ਦੇ ਬਿਲਕੁਲ ਸੈਂਟਰ ਦੇ ਵਿੱਚ ਇਸ ਨੂੰ ਰੱਖਾਂਗੇ ਦੋਸਤੋ ਤੇ ਸਾਈਡ ਤੇ ਇਸ ਤਰ੍ਹਾਂ ਸਿਲਾਈ ਲਾ ਲਵਾਂਗੇ। ਦੂਸਰੀ ਸਾਈਡ ਵੀ ਦੋਸਤੋ ਇਸ ਤਰ੍ਹਾਂ ਫੋਮ ਦੇ ਉੱਪਰ ਆਪਾਂ ਕੱਪੜੇ ਨੂੰ ਫੋਲਡ ਕਰਕੇ ਸਿਲਾਈ ਲਾਵਾਂਗੇ। ਦੋਨੋਂ ਸਾਈਡ ਦੋਸਤੋ ਇਸ ਤਰ੍ਹਾਂ ਆਪਾਂ ਫੋਲਡ ਕਰਕੇ ਸਿਲਾਈ ਲਾ ਲਵਾਂਗੇ। ਹੁਣ ਦੋਸਤੋ ਆਪਾਂ ਸਲਵਾਰ ਦੇ ਮੂਹਰੀ ਤੇ ਸਿੱਧੇ ਪਾਸੇ ਚੌਕ ਦੇ ਨਾਲ ਹਾਫ ਇੰਚ ਦੇ ਮਾਰਜਨ ਦੇ ਨਾਲ ਨਿਸ਼ਾਨ ਲਾ ਲਵਾਂਗੇ ਚੌਕ ਦੀ ਸਹਾਇਤਾ ਦੇ ਨਾਲ। ਹੁਣ ਇਸ ਤਰ੍ਹਾਂ ਦੋਸਤੋ ਆਪਾਂ ਜਿਹੜੀ ਆਪਾਂ ਫੋਮ ਵਾਲੀ ਤਿਆਰ ਕਰੀਏ ਉਸ ਨੂੰ ਇਸ ਦੇ ਉੱਪਰ ਰੱਖਾਂਗੇ ਤੇ ਕਿਨਾਰੀ ਕਿਨਾਰੀ ਦੇ ਉੱਪਰ ਸਿਲਾਈ ਲਾ ਲਵਾਂਗੇ। ਹੁਣ ਦੋਸਤੋ ਇਸ ਤਰ੍ਹਾਂ ਆਪਾਂ ਸਿੱਧਾ ਕਰਾਂਗੇ ਮੂਹਰੀ ਨੂੰ ਤੇ ਇਸ ਦੇ ਉੱਪਰ ਆਪਾਂ ਪੈਰ ਪੈਰ ਦੇ ਮਾਰਜਨ ਦੇ ਨਾਲ ਸਿਲਾਈ ਲਾਵਾਂਗੇ। ਇਸ ਤਰ੍ਹਾਂ ਦੋਸਤੋ ਮੂਹਰੀ ਦੇ ਵਿੱਚ ਬਿਲਕੁਲ ਵੀ ਝੋਲ ਨਹੀਂ ਆਵੇਗਾ ਤੇ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਆਪਣੀ ਮੂਹਰੀ ਬਣੇਗੀ। ਹੁਣ ਦੋਸਤੋ ਇਸ ਤਰ੍ਹਾਂ ਆਪਾਂ ਇਸ ਨੂੰ ਉਲਟਾ ਕਰਾਂਗੇ। ਉਲਟਾ ਕਰਕੇ ਦੋਸਤੋ ਇਸ ਤੇ ਕਿਨਾਰੀ ਕਿਨਾਰੀ ਦੇ ਉੱਪਰ ਸਿਲਾਈ ਲਾਵਾਂਗੇ।
ਦੋਸਤੋ, ਬਹੁਤ ਹੀ ਅੱਛੀ ਫਿਨਿਸ਼ਿੰਗ ਆਈ ਹੈ। ਦੋਸਤੋ, ਇਸ ਦੇ ਉੱਪਰ ਆਪਾਂ ਕੋਈ ਵੀ ਡਿਜ਼ਾਈਨ ਪਾ ਸਕਦੇ ਹਾਂ। ਦੋਸਤੋ, ਆਪਾਂ ਇਸ ਦੇ ਉੱਪਰ ਲਹਿਰ ਬਣਾ ਕੇ ਮੂਹਰੀ ਨੂੰ ਭਰ ਲਿਆ ਹੈ।